ਜੀ ਉਹ ਕੰਮ ਕਿਉਂ ਤੁਸੀਂ ਹੋਏ ਕਿ ਦੇ ਵਿੱਚ ਕੰਡੀਗੜ ਫੋਨ ਹੋ ਗਿਆ ਅੱਜ ਅੱਜ ਮੈਨੇ 100 ਰੁਪਏ ਲੱਗਦੇ ਆ ਕਿ ਤੁਸੀਂ ਮੈਨੂੰ 100 ਰੁਪਏ ਕਦੀ ਹੱਲ ਕਰਦੋਗੇ 100 ਰੁਪਏ ਜਾਂ 100 ਰੁਪਏ ਉਹ ਵੀ ਜਿਨਾ ਬਾਕੀ ਖਤੇ ਸੂਰੀ ਜਿਹਾ ਉਹ ਲਗਾਤਾ ਤੋ ਛਪਾ ਦੇ ਨਹੀਂ ਨਾ ਕੋਈ ਫਿਲੋ ਮੇਰਾ ਨੰਬਰ ਲਾ ਲਓ ਮੈਂ ਤੁਹਾਨੂੰ ਸੰਪਰਕ ਕਰਦਾ ਹਾਂ ਇਹ ਮੇਰਾ ਨੰਬਰ ਲਾ ਲਓ ਬਾਤ ਦੀ ਕੋਈ ਗੱਲ ਨਹੀਂ ਸੱਚੇ ਨਿਕਲਣਾ ਚਾਹੀਦਾ ਹੈ ਕਿ ਇੱਥੇ ਪਤਾ ਕੀ ਆ ਟੀਕੇ ਲਾਉਂਦੀਆਂ ਕੁੜੀਆਂ ਬੜਾ ਵਸਦਤੀ ਇੰਦਾਂ ਦੀ ਹੈਗੀ ਤਸਵੀਰਾ ਨੰਬਰ ਲੈ ਲਓ ਮੈਂ ਰੁੱਕ ਜਾਉਂਦਾ ਤੁਸੀਂ ਚੁੱਪ ਚੁੱਪੋਂ ਮੈਂ ਕਿਉਂਕਿ ਤੀ ਦਿਨ ਇੱਕਦਮ ਉਸ ਮੈਂ ਆਪਣੀ ਖੁਦ ਹੀ ਸ਼ਾਦੀ ਨੂੰ ਕਰਿਆ ਬੁਲਾਇਆ ਕਿ ਤੋਂ ਮਤਲਬ ਕੀ ਕਰਨਗੇ ਅੰਬਰ ਸਾਹਿਬ ਯਾਰ ਐਕਚੁਅਲੀ ਆਪਣਾ ਗੁਰਾ ਸੈਦ ਬਾਟ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਕਿ ਮੈਂ ਇਸ ਤਰ੍ਹਾਂ ਹੀ ਗੋਲਦੋਤਾ ਮੱਖੜੀ ਤੋਂ ਮਿਲਿਆ ਸੀ ਨਾ ਨੰਬਰ ਹੈ ਮੇਰਾ ਐਸੋ ਠੀਕ ਹੈ ਫਾਤਰ ਖਾ ਜੋ ਮੈਂ ਵਾਲੀ ਗਰਮ ਹੈ ਅੱਧ ਨੰਬਰ ਲਿਖਿਆ ਆ ਇੱਕ ਕੰਮ ਕਰ ਲਿਖਿਆ ਇੱਕ ਕੰਮ ਕਰ ਲਿਖਿਆ ਬਾਦ ਨੂੰ ਉਹ ਕਹੀ ਸੀ ਵੀ ਭਾਜੀ ਇਹ ਮੇਰੇ 2015 ਦੀ ਨਿਸ਼ਾਨ ਹੈ ਨਹੀਂ ਨਹੀਂ ਮੈਂ ਤੁਹਾਡੀ ਚੈੱਕ ਕਰ ਲਈ ਮੇਰੇ ਚਿਕਨ ਬਾਕਸ ਹੋਇਆ ਵਾ ਮੈਂ ਝੂਠ ਨਹੀਂ ਬੋਲਦੀ ਮੇਰੇ ਲੈਗ ਤੇ ਵੀ ਨਹੀਂ ਜਾਣਗੇ ਆਓ ਉਹ ਮੇਰੇ ਲੈਗ ਤੇ ਵੀ ਚਿਕਨ ਲਿਸੋ ਦੋਸਰ ਬੇਲੀ ਜੁੜ ਗਈ ਹੋ ਬੋਲਾਂਗੀ ਯਾਰ ਬੈਠੋ ਮੈਂ ਛੱਡ ਦਿੰਦਾ ਤੁਸੀਂ ਨਹੀਂ? ਤੁਸੀਂ ਅਮੀ ਖੇਡ ਕੇ ਆਓ। ਮੈਂ 3 ਰਾਤ ਦੇ ਲਈ ਕਹਿ ਗਈ ਹਾਂ ਕਿ ਮੈਂ ਉਸ ਨੂੰ ਕਿਸਮੰਤ ਰਾਤ ਦੇ ਲਈ ਕਹਿ ਗਈ। ਯੋਸਾ ਕੰਮ ਨੂੰ 200 ਕੈਦੀ ਦੇ ਦੋ। ਗੁੰਗਲ ਵਿੱਚ ਕਰ ਦੂ ਮੈਂ। ਯਾਰ ਤੁਸੀਂ ਗੁੰਗਲ ਤੇ ਆ ਤੇ ਲਿਖੋ ਨਹੀਂ ਹੋਇਆ ਮੋਬਾਈਲ ਤੇ। ਮੈਂ ਫੋਨ ਕਰ ਜਾਈਂਗਾ। ਲੋੜ ਹੈ ਨਹੀਂ ਮੋਬਾਈਲ ਦੀ। ਉੱਧਰ ਨਹੀਂ ਨਾ ਹੁੰਦੇ ਗੁੰਗਲ। ਕਿਉਂ ਤੋਰ ਕੇ ਤੋਰ ਹੈ ਕਿ ਦਾ। ਅੱਛਾ ਹਲੋ ਮੈਨੂੰ ਫੋਨ ਕਰਿਓ। ਕੋ ਮੋਕੰਨੇ ਸੇ ਲੇ ਰਿਹਾ ਹਾਂ ਹਲੋ ਮੇਰੇ ਕਰਨੇ ਉਹ ਦੇਖੋ ਜੀ ਹਲੇ ਜੀ ਮੈਂ ਬਾਸਾਡੇ ਖਲੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੈਲਪ ਕੀਤੀ ਉਹ ਹਲੇ ਵੀ ਜਾ ਕੇ ਮੰਗਦੀ ਦੀ ਜਦ ਤੱਕ ਇਹਦੀ ਹਲਪ ਪੂਰੀ ਹੋ ਗਈ ਆ ਉਹ ਹਲੇ ਵੀ ਜਾ ਕੇ ਮੰਗਦੀ ਵੀ ਮੈਂ ਤੁਹਾਨੂੰ ਲਾਗੋ ਜਾ ਕੇ ਦਿਖਾਣਾ ਆ ਦੀ ਵੀਡੀਓ ਨਾ ਤੇ 1 ਮੀਟਰ ਰੁਪਏ ਭਣੇ ਹਲੇ ਵੀ ਨਹੀਂ ਪੂਰੇ ਹੋਏ ਵੀਰੇ ਵੇ ਇਧਰ ਆ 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 ਇੱਧਰ ਆ ਬੇਣੀ ਖਲੋਖ ਲੋਖ ਲੋਖ ਲੋ ਇੱਧਰ ਆ ਇੱਧਰ ਖਲੋ ਵੀਡੀਓ ਬਣਾਣੀ ਨਹੀਂ ਤੇਰੀ ਜਾਸਤ ਕਿੱਥੇ ਜਾ ਰਹੀ ਐ ਇਹ ਦੇਖ ਲੋ ਤੇਰੇ ਦੋ ਗਲੀਆਂ ਦੇ ਕੰਮ ਦੇਖੋ ਮੈਂ ਕੱਪੜਾ ਨਾ ਘਾੜੋ ਬੇਣੀ ਮੈਂ ਬਾੜਦਾ ਮੈਂ ਤੇਰੇ ਮੈਂ ਪਰ ਜੀ ਇੱਧਰ ਕੱਪੜੇ ਨਾ ਘਾੜੋ ਆਹ ਦਾ ਦੋ ਪੈਸੇ ਲੈ ਗਏ ਤੇ ਆਹ ਕੰਮ ਕਰ ਦਿਆਂਵਾ